ਹਾਂਜੀ, ਨਮਸਕਾਰ ਜੀ। ਅੱਜ ਪਿੰਡ ਵੱਲੇ ਸ਼ਾਹ ਉਠਾੜ ਪਹੁੰਚੇ ਹਾਂ ਔਰ ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇਵਾਂ ਕਿ ਅੱਜ ਇੰਟਰਨੈਸ਼ਨਲ ਵੂਮਨ ਡੇ ਹੈ, ਤਾਂ ਇੰਟਰਨੈਸ਼ਨਲ ਵੂਮਨ ਡੇ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਔਰ ਸਾਡੇ ਕੋਲੋਂ ਜਦੋਂ ਪਿਛਲੇ ਦਿਨੀਂ ਕ੍ਰਿਕਟ ਦੀ ਕਿੱਟ ਲੈਣ ਵਾਸਤੇ ਸਾਡੇ ਨੌਜਵਾਨ ਖਿਡਾਰੀ ਆਏ ਸੀ, ਤਾਂ ਉਹਨਾਂ ਵਿੱਚੋਂ ਵੱਲੇ ਸ਼ਾਹ ਉਠਾੜ ਤੋਂ ਸਾਡੇ ਜਿਹੜੇ ਭਰਾ ਉੱਥੇ ਪਹੁੰਚੇ ਸੀ, ਤਾਂ ਉਹਨਾਂ ਵੱਲੋਂ ਸਾਨੂੰ ਇਹ ਕਿਹਾ ਗਿਆ ਸੀ ਕਿ ਸਾਨੂੰ ਕੁਛ ਜਿਹੜਾ ਜਿਮ ਦਾ ਸਮਾਨ ਪ੍ਰੋਵਾਈਡ ਕਰਵਾਇਆ ਜਾਵੇ। ਤਾਂ ਉਹਨਾਂ ਦੀ ਇਸ ਜ਼ਰੂਰਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਔਰ ਇਹ ਦੇਖਦੇ ਹੋਏ ਕਿ ਜਿਵੇਂ ਸਾਡੇ ਕਈ ਪੰਜਾਬ ਦੇ ਵਿੱਚ ਨੌਜਵਾਨ ਇਹੋ ਜਿਹੇ ਨੇ ਜਿਹੜੇ ਨਸ਼ਿਆਂ ਵੱਲ ਅੱਗੇ ਵੱਧਦੇ ਜਾ ਰਹੇ ਨੇ ਔਰ ਜਿਹਦੇ ਕਰਕੇ ਆਪਣਾ ਘਰ ਅਤੇ ਆਪਣੀ ਜ਼ਿੰਦਗੀ ਜਿਹੜੀ ਉਹ ਤਬਾਹ ਕਰ ਰਹੇ ਨੇ। ਤਾਂ ਐਸੇ ਹੀ ਲੜੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੀ society doctor BD Sachdeva moral welfare society, ਜੋ ਸਮੇਂ ਸਮੇਂ 'ਤੇ ਜਿਹੜਾ ਇਹ ਇਸ ਤਰ੍ਹਾਂ ਹੀ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਉਪਰਾਲੇ ਕਰਦੀ ਰਹਿੰਦੀ ਹੈ, ਤਾਂ ਉਹਦੇ ਹੀ ਤਹਿਤ ਜਿਹੜਾ ਇਹ ਸਾਡੀ ਸੁਸਾਇਟੀ ਵੱਲੋਂ ਅਤੇ ਸਾਡੇ ਸਾਰੇ ਜਿਹੜੇ ਸੁਸਾਇਟੀ ਦੇ ਮੈਂਬਰਸ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਜਿਹੜਾ ਜਿਮ ਦਾ ਸਮਾਨ ਜਿਹੜਾ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਔਰ ਇਹੀ ਕਹਾਂਗੀ ਕਿ ਜੋ ਸਮਾਨ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ, ਉਹਦਾ ਜਿਹੜਾ ਇਹ ਇਸਤੇਮਾਲ ਇਹ ਕਰਨ ਔਰ ਆਪਣੀ ਹੈਲਥ ਦਾ, ਆਪਣੀ ਜਿਹੜੀ ਸਿਹਤ ਦਾ ਧਿਆਨ ਰੱਖਦੇ ਹੋਏ ਖੇਡਾਂ ਵੱਲ ਅੱਗੇ ਵਧਣ। ਅਤੇ ਜੋ ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਸਾਡੇ ਨੌਜਵਾਨ ਸਾਥੀ ਨੇ, ਉਹ ਸਾਡੇ ਦੇਸ਼ ਦਾ ਭਵਿੱਖ ਨੇ। ਸਾਡਾ ਜਿਹੜਾ ਦੇਸ਼ ਹੈ, ਉਹ ਡਿਪੈਂਡ ਕਰਦਾ ਇਹਨਾਂ ਨੌਜਵਾਨ ਸਾਥੀਆਂ ਉੱਤੇ, ਇਹਨਾਂ ਖਿਡਾਰੀਆਂ ਉੱਤੇ। ਤਾਂ ਇਹ ਸਮਝ ਲਓ ਕਿ ਸਾਡੇ ਦੇਸ਼ ਦਾ ਜਿਹੜਾ ਭਾਰ ਹੈ, ਸਾਡੇ ਜਿਹੜੇ ਨੌਜਵਾਨ ਪੀੜ੍ਹੀ ਉੱਤੇ ਹੈ। ਔਰ ਅੱਜ ਦੇ ਟਾਈਮ ਦੀ ਬੜੀ ਵੱਡੀ ਜ਼ਰੂਰਤ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਤੋਂ ਦੂਰ ਹੋ ਕੇ ਇਸ ਤਰ੍ਹਾਂ ਖੇਡਾਂ ਵੱਲ ਅੱਗੇ ਵਧੇ ਅਤੇ ਆਪਣੇ ਜਿਹੜੇ ਸਿਹਤ ਵੱਲ, ਆਪਣੇ ਜਿਹੜੇ ਖਾਣ ਪਾਣ ਵੱਲ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ। ਤਾਂ ਸਾਡੀ ਜਿਹੜੀ ਸੁਸਾਇਟੀ ਹੈ, ਸਾਡੇ ਜਿਹੜੇ ਸਾਰੇ ਟੀਮ ਮੈਂਬਰ ਨੇ, ਸਾਡੀ ਸੁਸਾਇਟੀ ਦੇ ਮੈਂਬਰਸ ਨੇ, ਸਾਰੇ ਲਗਾਤਾਰ ਜਿਹੜੇ ਇਹਨਾਂ ਦਾ ਸਹਿਯੋਗ ਕਰਦੇ ਨੇ ਤਾਂ ਕਿ ਜਿਹੜੇ ਖਿਡਾਰੀ ਨੇ ਉਹ ਚੰਗੇ ਰਸਤੇ 'ਤੇ ਅੱਗੇ ਵੱਧਦੇ ਰਹਿਣ। ਔਰ ਅੱਗੇ ਵੀ ਸਾਡੇ ਸਹਿਯੋਗ ਦੀ ਜ਼ਰੂਰਤ ਪਵੇਗੀ, ਸਾਡੀ ਸੁਸਾਇਟੀ ਹਮੇਸ਼ਾ ਸਹਿਯੋਗ ਵਾਸਤੇ ਹਮੇਸ਼ਾ ਤਿਆਰ ਰਹੇਗੀ।